ਪਹਿਲਾਂ ਤੁਸੀਂ ਕਿਹਾ ਦੋ ਮਾਰਗ ਆ,
ਹਾਂਜੀ।
ਠੀਕ ਹੈ, ਦੋ ਮਾਰਗ ਆ, ਇੱਕ Bhagti ਦਾ, ਦੂਜਾ ਤੁਸੀਂ ਕਿਹਾ ਲੌਜਿਕ ਦਾ।
ਹਾਂਜੀ।
Bhagti ਦਾ ਮਾਰਗ ਹੈ, ਲੌਜਿਕ ਦਾ ਮਾਰਗ ਨਹੀਂ ਗਾ।
ਓਕੇ।
ਗਿਆਨ ਲੌਜਿਕ ਨਹੀਂ ਗਾ।
ਓਕੇ।
ਹਾਂ, ਲੌਜਿਕ ਹੁੰਦਾ ਏ ਕਿ ਦਿਮਾਗ ਨਾਲ ਸੋਚਣਾ।
ਹਾਂਜੀ।
ਤੋ ਗਿਆਨ ਜਿਹੜਾ ਹੈ ਉਹ ਦਿਮਾਗ ਵਾਲਾ ਗਿਆਨ ਦੀ ਗੱਲ ਨਹੀਂ ਕਰ ਰਹੇ। ਗਿਆਨ ਦਾ ਮਤਲਬ ਹੁੰਦਾ ਡਾਇਰੈਕਟ,
ਓਕੇ।
Bhagti ਦਾ ਹੁੰਦਾ ਵਾ ਪ੍ਰੋਗਰੈਸਿਵ।
ਓਕੇ।
ਤੋ Gyan Marg ਔਰ Bhagti ਮਾਰਗ ਦਾ ਟਰਾਂਸਲੇਸ਼ਨ ਜ਼ਿਆਦਾਤਰ ਲੋਕੀ ਗਲਤ ਕਰ ਰਹੇ ਨੇ।
ਓਕੇ।
ਤੋ Bhagti ਦਾ ਮਤਲਬ ਹੁੰਦਾ ਪ੍ਰੋਗਰੈਸਿਵ, ਹੌਲੀ ਹੌਲੀ ਉੱਥੇ ਪਹੁੰਚਣਾ, ਕਿਉਂਕਿ ਪਿਆਰ ਆ ਇਸ ਚੀਜ਼ ਨਾਲ।
ਠੀਕ। ਓਕੇ। ਹਾਂਜੀ।
ਅੱਜ ਨਹੀਂ ਮਿਲਿਆ ਤੇ ਕੱਲ੍ਹ ਨੂੰ ਮਿਲ ਜੂਗਾ, ਕੱਲ੍ਹ ਨਾ ਮਿਲਿਆ ਪਰਸੋਂ ਦੀ, ਪਰਸੋਂ ਵੀ ਨਾ ਮਿਲਿਆ ਅਗਲੇ ਜਨਮ 'ਚ ਵੀ ਮਿਲ ਸਕਦਾ ਜੀ।
ਠੀਕ ਹੈ। ਹਾਂਜੀ।
ਇਹਨੂੰ ਕਹਿੰਦੇ ਨੇ ਪ੍ਰੋਗਰੈਸਿਵ ਪਾਥ, ਕਿਉਂਕਿ ਉਸ ਚੀਜ਼ ਨਾਲ ਇੰਨੀ ਮੁਹੱਬਤ ਆ ਔਰ ਇੱਕ ਆਸ ਆ ਵੀ ਇੱਕ ਦਿਨ ਮਿਲੂਗਾ, ਉਹ Bhagti ਹੁੰਦੀ ਆ।
ਹਾਂਜੀ। ਠੀਕ ਹੈ। ਓਕੇ।
ਤਾਂ Bhagti ਦਾ ਮਤਲਬ ਹੁੰਦਾ ਪ੍ਰੋਗਰੈਸਿਵ ਪਾਥ, ਜਿਹੜਾ ਤੁਹਾਨੂੰ ਇਮੀਡੀਏਟਲੀ ਨਹੀਂ ਮਿਲ ਸਕਦਾ, ਤੁਸੀਂ ਹੌਲੀ ਹੌਲੀ ਆਪਣੇ ਉੱਥੇ ਪਹੁੰਚ ਜਾਓਗੇ, ਕਰਦੇ ਰਹੋ ਕਰਦੇ ਰਹੋ ਪਹੁੰਚ ਜਾਓਗੇ।
ਓਕੇ।
ਜਿਵੇਂ ਕਿ ਪਾਣੀ ਦੀ ਹਰ ਇੱਕ ਬੂੰਦ ਜਿਹੜੀ ਆ ਕਦੀ ਨਾ ਕਦੀ ਸਮੁੰਦਰ ਪਹੁੰਚ ਜਾਂਦੀ ਆ,
ਹਾਂਜੀ। ਓਕੇ।
ਠੀਕ ਹੈ ਨਾ?
ਹਾਂਜੀ।
ਜਾਂ ਧਰਤੀ ਰਾਹੀਂ ਪਹੁੰਚ ਜਾਏਗੀ ਜਾਂ ਇਵੈਪੋਰੇਟ ਹੋ ਕੇ ਉੱਥੇ ਪਹੁੰਚ ਜਾਏਗੀ, ਕਿਉਂਕਿ ਹਰ ਇੱਕ ਬੂੰਦ ਦਾ ਮੂਲ ਸਮੁੰਦਰ ਹੈ।
ਯਾ।
ਪਹੁੰਚੇਗੀ ਪਹੁੰਚੇਗੀ, ਕੋਈ ਬੂੰਦ ਇਹ ਨਹੀਂ ਕਹਿ ਸਕਦੀ ਕਿ ਮੈਂ ਉੱਥੇ ਨਹੀਂ ਪਹੁੰਚੂੰਗੀ, ਤੇ ਜਾਂ ਉੱਥੇ ਪਹੁੰਚ ਕੇ ਆਈ ਆ।
ਹਾਂਜੀ। ਹਾਂਜੀ। ਯਾ।
ਸੋ ਡਾਇਰੈਕਟਲੀ ਇਨਡਾਇਰੈਕਟਲੀ ਉੱਥੇ ਦਾ ਕਨੈਕਸ਼ਨ ਹੈਗਾ ਏ।
ਹਾਂਜੀ।
ਇਹ ਹੈ Bhagti ਮਾਰਗ,
ਠੀਕ ਹੈ।
ਵੀ ਜਿੱਥੋਂ ਆਏ ਆ ਉੱਥੇ ਜਾਣਾ ਹੀ ਜਾਣਾ।
ਠੀਕ ਹੈ।
ਇਸ ਕਰਕੇ ਕੋਈ ਗੱਲ ਨਹੀਂ, ਹੌਲੀ ਹੌਲੀ ਕਰੀ ਜਾਓ, ਪ੍ਰੋਗਰੈਸਿਵ ਪਾਥ ਆ।
ਹਾਂਜੀ।
ਤੇ ਗਿਆਨ ਜਿਹੜਾ ਲੌਜਿਕ ਨਹੀਂ ਹੁੰਦਾ।
ਓਕੇ।
ਅਸਲ 'ਚ ਆਪਾਂ ਸਮਝਦੇ ਹਾਂ Gyan Marg ਕਿ ਸਾਨੂੰ ਜਿਸ ਤਰ੍ਹਾਂ ਹੁਣ ਆਹ ਵੀ ਗ੍ਰੰਥ ਦਾ ਗਿਆਨ ਆ, ਆਹ ਵੀ ਗ੍ਰੰਥ ਦਾ ਗਿਆਨ ਆ, ਹੈ ਨਾ, ਫਿਰ ਮੈਨੂੰ ਲੌਜਿਕ ਦਾ ਵੀ ਗਿਆਨ ਆ, ਮੈਨੂੰ ਸਾਇੰਸ ਦਾ ਵੀ ਗਿਆਨ ਆ।
ਹਾਂਜੀ।
ਉਹ ਜਿਹੜਾ ਅਸੀਂ ਜਦੋਂ ਅਧਿਆਤਮਿਕ ਜਗਤ ਅੰਦਰ ਗਿਆਨ ਕਹਿੰਦੇ ਆ ਨਾ, ਉਹ ਸੰਸਾਰ ਵਾਲੇ ਗਿਆਨ ਦੀ ਗੱਲ ਨਹੀਂ ਕਰਦੇ ਆਪਾਂ।
ਓਕੇ।
ਗਿਆਨ ਦਾ ਮਤਲਬ ਹੁੰਦਾ ਕੁਝ ਜਾਣਨਾ, ਉਹ ਗਿਆਨ ਨਹੀਂ ਹੁੰਦਾ।
ਹਾਂਜੀ।
ਸਮਝ ਗਏ? ਵਾਕਿਆ ਜਿਹੜਾ ਗਿਆਨ ਦਾ ਅਸਲੀ ਮਤਲਬ ਆ।
ਓਕੇ।
ਵਿੱਦਿਆ ਦਾ ਵੀ ਅਸਲੀ ਮਤਲਬ ਹੁੰਦਾ, ਇਹ ਨਹੀਂ ਹੁੰਦਾ ਪੜ੍ਹਾਈ ਨਹੀਂ ਹੁੰਦਾ ਵਿੱਦਿਆ ਦਾ, ਬਟ ਕਿਉਂਕਿ ਸਾਡੇ ਸੰਸਾਰ ਦੇ ਵਿੱਚ ਸਾਡੇ ਕੋਲ ਅਲਫਾਜ਼ ਹੈ ਨਹੀਂ ਗੇ, ਇਸ ਕਰਕੇ ਆਪਾਂ ਇਹ ਬਹੁਤ ਡੂੰਘੇ ਅਰਥਾਂ ਨੂੰ ਆਪਾਂ ਲਾਈਟਲੀ ਇਹਨਾਂ ਦੇ ਅਰਥ ਲਏ ਹੋਏ ਆ।
ਠੀਕ ਹੈ। ਲਾਈਟਲੀ। ਠੀਕ ਹੈ।
ਤੋ ਗਿਆਨ ਲੌਜਿਕ ਨਹੀਂ ਗਾ ਤੇ ਵਿੱਦਿਆ ਪੜ੍ਹਾਈ ਨਹੀਂ ਗੀ।
ਓਕੇ।
ਗਿਆਨ ਦਾ ਮਤਲਬ ਹੁੰਦਾ ਡਾਇਰੈਕਟ,
ਓਕੇ।
ਗਿਆਨ ਦਾ ਮਤਲਬ ਡਾਇਰੈਕਟ, ਤੇ ਵਿੱਦਿਆ ਦਾ ਮਤਲਬ ਹੁੰਦਾ ਕਿ ਸੱਤ ਅਸੱਤ ਦਾ ਨਿਰਣੈ।
ਕੀ ਹੈ ਤੇ ਕੀ ਨਹੀਂ ਹੈ, ਉਹਦਾ ਨਿਰਣੈ ਕਰਨ ਦਾ ਨਾਂ ਵਿਦਿਆ ਹੁੰਦਾ ਹੈ, ਪੜ੍ਹਾਈ ਦਾ ਨਹੀਂ ਹੁੰਦਾ। ਜਿਹੜੀ ਪੜ੍ਹੀ ਜਾ ਰਹੀ ਚੀਜ਼ ਹੈ ਨਾ, ਉਹ ਹੌਲੀ ਹੌਲੀ ਅੰਡਰਸਟੈਂਡ ਹੋਏਗੀ, ਉਹ ਵੀ ਪ੍ਰੋਗਰੈਸਿਵ ਪਾਥ ਚ ਆਉਂਦੀ ਆ।
ਹਾਂਜੀ। ਯਾ। Fair enough.
ਤੇ ਰੱਬ ਨੂੰ ਲੌਜੀਕ ਰਾਹੀਂ ਜਾਣਨਾ ਗਿਆਨ ਨਹੀਂ ਹੁੰਦਾ, ਉਹ ਵੀ ਭਗਤੀ ਹੁੰਦੀ ਆ।
ਠੀਕ ਹੈ। ਓਕੇ।
ਭਗਤੀ ਦਾ ਜਦੋਂ ਆਪਾਂ ਪ੍ਰੋਗਰੈਸਿਵ ਪਾਥ ਦਾ ਟਰਾਂਸਲੇਟ ਕਰਦੇ ਹਾਂ ਉਹਨੂੰ, Bhagti not as a devotion but Bhagti as a progressive path.
ਹਾਂਜੀ। ਠੀਕ। Okay.
ਠੀਕ ਹੈ ਨਾ, ਜੋ ਹੌਲੀ ਹੌਲੀ ਗਤੀ ਕਰਦੀ ਆ, ਭਾਗ ਗਤੀ, ਭਾਗ ਗਤੀ, ਹੌਲੀ ਹੌਲੀ, ਜਿੱਦਾਂ ਡੱਡੂ ਛਾਲ ਮਾਰਦਾ ਹੈ, ਹੌਲੀ ਹੌਲੀ ਗਤੀ ਕਰ ਰਿਹਾ ਹੈ।
ਠੀਕ ਹੈ। ਓਕੇ। ਠੀਕ ਹੈ।
ਤੇ ਗਿਆਨ ਗਿਆ ਆਨ, ਬਸ ਗਿਆ ਗਿਆ, ਬਸ ਗਿਆ, ਖਤਮ,
ਓਕੇ।
ਫਿਨਿਸ਼, ਬਸ। ਕਹਿੰਦੇ ਕਹਿੰਦੇ ਹੀ, ਸੁਣਦੇ ਸੁਣਦੇ ਹੀ ਮਿਲ ਗਿਆ ਬਸ। ਜਿਵੇਂ ਅਸ਼ਟਵੱਕਰ ਨੇ ਮਹਾਰਾਜਾ ਜਨਕ ਨੂੰ ਦਿੱਤਾ ਸੀ,
ਠੀਕ ਹੈ।
ਬਸ ਘੋੜੇ ਤੇ ਲਗਾਮ ਪਾਉਂਦੇ ਪਾਉਂਦੇ ਹੀ ਬ੍ਰਹਮ ਮਿਲ ਗਿਆ। ਜਿਹੜੀ ਇੱਕ ਅੱਖ ਦੀ ਝਮਕ 'ਚ ਮਿਲ ਜਾਵੇ ਉਹਨੂੰ ਕਹਿੰਦੇ ਨੇ ਗਿਆਨ, ਡਾਇਰੈਕਟ ਪਾਥ। ਡਾਇਰੈਕਟ ਪਾਥ ਐਸਾ ਹੁੰਦਾ ਕਿ ਜਦੋਂ ਬੰਦਾ ਰਾਈਟ ਹੋਵੇ ਨਾ, ਬਿਲਕੁਲ ਬਿਲਕੁਲ right time, right place, right teachings, right teacher ਤੇ ਰਾਈਟ ਸਟੂਡੈਂਟ, ਗਿਆਨ ਡਾਇਰੈਕਟ ਉਸੇ ਵੇਲੇ ਫਿਨਿਸ਼ ਹੋਏਗਾ ਕੰਮ।
ਹਾਂਜੀ।
ਇੱਕ ਅੱਖ ਦੀ ਝਮਕ ਜਿਹੜੀ ਹੁੰਦੀ ਆ ਉਹਦੇ 'ਚ ਹੁੰਦਾ ਟਾਈਮਲੈਸਨੈਸ। ਇੱਕ ਅੱਖ ਦੀ ਚਮਕ, ਇੱਕ ਪਲ ਆ ਜੋ ਹੈ, ਆ ਹੈ ਨਾ, ਇਹਦੇ 'ਚ ਇਨਫਿਨਿਟੀ ਆ, ਇਸ ਪਲ ਵਿੱਚ ਹੀ ਇਨਫਿਨਿਟੀ ਆ। ਔਰ ਵੇਖੋ, ਜਦੋਂ ਤੁਸੀਂ ਕੱਲ੍ਹ ਨੂੰ ਅਨੁਭਵ ਕੀਤਾ ਉਦੋਂ ਵੀ ਤੁਸੀਂ ਇਸੇ ਪਲ ਵਿੱਚ ਉਹਨੂੰ ਅਨੁਭਵ ਕੀਤਾ। ਜਦੋਂ ਤੁਸੀਂ ਸਾਲ ਪਹਿਲਾਂ ਵੀ ਅਨੁਭਵ ਕੀਤਾ ਉਹਨੂੰ ਵੀ ਇਸ ਪਲ ਵਿੱਚ ਅਨੁਭਵ ਕੀਤਾ। ਆਉਣ ਵਾਲਾ 100 ਸਾਲ ਵੀ ਜਦੋਂ ਤੁਸੀਂ ਅਨੁਭਵ ਕਰੋਗੇ ਉਹਨੂੰ ਇਸ ਪਲ ਵਿੱਚ ਅਨੁਭਵ ਕਰੋਗੇ। ਪਾਸਟ ਐਂਡ ਪ੍ਰੈਜ਼ੈਂਟ ਸਾਡੇ ਮਾਈਂਡ ਦਾ ਹੀ ਪ੍ਰੋਜੈਕਸ਼ਨ ਹੈ, ਹਰ ਚੀਜ਼ ਇਸੇ ਪਲ 'ਚ ਹੋ ਰਹੀ ਆ। ਇਹ ਹੈ ਗਿਆਨ ਡਾਇਰੈਕਟ। ਜੇ ਸਾਰਾ ਕੁਝ ਇਸ ਪਲ ਵਿੱਚ ਹੈ, ਹੈ ਵੀ ਸੱਚ। ਸੱਚ ਉਹ ਹੈ ਜੋ ਹੈ ਇਸ ਵੇਲੇ, ਜੇ ਇਸ ਵੇਲੇ ਨਹੀਂਗਾ ਉਹ ਹੈ ਨਹੀਂਗਾ। ਇਹ ਗਿਆਨ ਆ। ਗਿਆਨ ਇੱਕ ਤੋਂ ਵੱਧ ਨੂੰ ਜਾਣਨਾ ਅਗਿਆਨ ਹੈ। ਇੱਕ ਤੋਂ ਜਦੋਂ ਦੂਜਾ ਜਾਣ ਲਿਆ ਅਗਿਆਨੀ ਹੈ। ਇੱਕ ਹੈ ਬਸ, ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਉਹ ਜਿਹੜਾ ਇੱਕ ਹੈ ਬਸ, ਇਹ ਕੋਈ ਵਿਅਕਤੀ ਨਹੀਂ ਆ ਉੱਪਰ ਵਗੈਰਾ ਸਾਰਾ ਕੁਝ। ਇੱਕ ਭਾਵ ਕੀ ਹੈ ਇੱਕ, ਮੈਨੂੰ ਦੱਸੋ।
ਹੋਂਦ ਮੇਰੇ 'ਚ ਵੀ ਹੈ, ਤੇਰੇ 'ਚ ਵੀ ਹੈ, ਧਰਤੀ 'ਚ ਵੀ ਹੈ, ਫੋਨ 'ਚ ਵੀ ਹੈ, ਦਰਖਤ 'ਚ ਵੀ ਹੈ, ਸਾਰਿਆਂ 'ਚ ਇੱਕ ਹੋਂਦ ਹੈ, ਇੱਕ ਹੋਣ ਦਾ ਅਨੁਭਵ ਹੈ ਹਰ ਚੀਜ਼ 'ਚ ਹੈ ਵੀ ਸੱਚ। ਜਿਹੜਾ ਤੇਰਾ ਹੋਣਾ ਹੈ, ਤੂੰ ਹੈ ਨਾ? ਮੈਂ ਤੈਨੂੰ ਸਵਾਲ ਕਰਦਾ, ਤੂੰ ਹੈ? ਦੱਸ, ਤੂੰ ਹੈਗਾ ਏ?
I don't know. No.
ਦੋਨੋਂ ਕਹਿਣ ਵਾਸਤੇ ਵੀ ਤੈਨੂੰ ਪਹਿਲਾਂ ਹੋਏਗਾ ਤੇ ਫਿਰ ਹੀ ਕਹੇਗਾ ਨਾ I don't know.
Okay.
ਤੇਰੇ ਨਾ ਕਹਿਣ ਦੇ ਨਾਲ ਪਹਿਲਾਂ ਤੇਰਾ ਹੋਣਾ ਜ਼ਰੂਰੀ ਹੈ, ਫਿਰ ਤੂੰ ਕਹੇਂਗਾ ਕਿ ਮੈਂ ਹੈ ਨਹੀਂਗਾ। ਜਦੋਂ ਕਹੇਂਗਾ ਮੈਂ ਹੈ ਨਹੀਂਗਾ ਜਾਂ ਮੈਨੂੰ ਪਤਾ ਹੀ ਨਹੀਂਗਾ, ਇਹ ਕਹਿਣ ਤੋਂ ਪਹਿਲਾਂ ਵੀ ਤੇਰਾ ਹੋਣਾ ਜ਼ਰੂਰੀ ਹੈ। ਇਹ ਹੈ ਵੀ ਸੱਚ, ਇਹ ਹੈ ਵੀ ਸੱਚ, ਇਹ Gyan Marg ਆ। ਔਰ ਇਹ ਜਿਹੜਾ ਹੈ ਆ ਨਾ, ਇਹ ਇੱਕ ਅੱਖ ਦੀ ਚਮਕ 'ਚ ਪਤਾ ਲੱਗਦਾ ਹੈ। ਦੂਜੀ ਚਮਕ ਜਦੋਂ ਆ ਜਾਂਦੀ ਹੈ ਤਾਂ ਸਵਾਲ ਉੱਠਦਾ ਹੈ ਕਿ I don't know. ਦੂਜਾ ਜਿਹੜਾ ਪਲ ਆ ਗਿਆ, ਮਾਇਆ ਆ ਗਈ, ਦੂਜੀ ਚਮਕ ਆ ਗਈ, ਮਾਇਆ ਆ ਗਈ। ਤਾਂਹੀਓ ਯੋਗ ਦੇ ਵਿੱਚ ਅੱਖਾਂ ਨੂੰ ਸਥਿਰ ਕਰਨ ਦੇ ਵਿੱਚ ਬਹੁਤ ਜ਼ੋਰ ਦਿੱਤਾ ਜਾਂਦਾ ਹੈ। ਜਿੰਨੀਆਂ ਅੱਖਾਂ ਦੀਆਂ ਚਮਕ ਓਨੇ ਵਿਚਾਰ। ਤਾਂਹੀਓ ਜਦੋਂ ਸ਼ੌਕ ਹੋ ਜਾਂਦੇ ਜੇ ਅੱਖਾਂ ਰੁਕ ਜਾਂਦੀਆਂ ਵਾ ਔਰ ਬੰਦਾ ਉੱਥੇ ਜੜਿਆ ਜਾਂਦਾ ਹੈ, ਬੰਦਾ ਉੱਥੇ ਬੱਝ ਜਾਂਦਾ ਹੈ, ਫਿਰ ਉਸੇ ਇਮੋਸ਼ਨ 'ਚ ਬੈਠਾ ਰਹਿੰਦਾ ਹੈ, ਆਨੰਦ ਵਿੱਚ ਵੀ ਤੇ ਕਈ ਵਾਰੀ ਸ਼ੌਕ ਵਿੱਚ ਵੀ ਬੰਦਾ ਉੱਥੇ ਬੈਠਾ ਰਹਿੰਦਾ, ਕਈ ਸਾਲ ਲੱਗ ਜਾਂਦੇ ਉਹਨੂੰ ਨਿਕਲਣ ਵਾਸਤੇ। ਜੇ ਉਸ ਵਿੱਚ ਆਨੰਦ 'ਚ ਬਹਿ ਜੇ ਉਹ ਸਮਾਧੀ ਹੈ, ਤੇ ਜੇ ਉਸ ਪਲ ਵਿੱਚ ਡਿਪਰੈਸ਼ਨ 'ਚ ਬਹਿ ਜੇ ਤੇ ਉਹ ਸੰਸਾਰ ਹੈ। ਪਰ ਹੈ ਇੱਕ ਪਲ ਆ, ਔਰ ਇੱਕ ਪਲ ਆ ਜਿਹੜਾ ਹੈ, ਆਪਣੇ ਆਪ ਨੂੰ ਕੱਢੋ ਇਹਦੇ ਤੋਂ ਬਾਹਰ, ਕੱਢ ਨਹੀਂ ਸਕਦੇ ਕਿਉਂਕਿ ਇਹੀ ਹੈ, ਇਹ ਹੈ ਤੇ ਤੁਹਾਨੂੰ ਹੈ, ਤੁਸੀਂ ਹੋ। ਇਹ ਹੈ ਵੀ ਸੱਚ, ਇਹ ਜਿਹੜਾ ਹੈ ਆ ਇਹੀ ਸੱਤਿ ਹੈ, ਇਹ ਹੈ ਗਿਆਨ ਡਾਇਰੈਕਟ। ਦੇਖੋ ਆਹ ਗੱਲ ਡਾਇਰੈਕਟ ਹੋ ਰਹੀ ਆ। ਔਰ ਇਹ ਜੋ ਤੈਨੂੰ ਮੈਂ ਦੱਸਿਆ ਹੈ ਨਾ ਜਿਹੜਾ ਹੈ, ਮੈਂ ਕਿਹਾ ਰੱਬ ਏ, ਤੇ ਤੂੰ ਹੁਣੇ ਕਿਹਾ, ਮੈਂ ਤੈਨੂੰ ਕਿਹਾ ਕਿ ਤੂੰ ਹੈਗਾ, ਤੈਨੂੰ ਕਹਿੰਦਾ ਮੈਨੂੰ ਨਹੀਂ ਪਤਾ, ਪਰ ਨਾ ਕਹਿਣ ਵਾਸਤੇ ਵੀ ਤੈਨੂੰ ਪਹਿਲਾਂ ਤੇਰਾ ਹੋਣਾ ਜ਼ਰੂਰੀ ਹੈ। ਤਾਂ ਇਹ ਜਿਹੜਾ ਹੈ, ਇਹ ਕੌਣ ਹੈ ਫਿਰ? ਤੇ ਮੈਂ ਕਿਹਾ ਜਿਹੜਾ ਹੈ ਉਹ ਕੀ ਹੈ? ਸੱਚ ਹੈ। ਆ ਦੇਖਿਆ, ਬਸ ਜਾਣ ਲਿਆ। ਬਟ ਤੇਰੀ ਦੂਜੀ ਚਮਕ ਆ ਗਈ, ਕੁਐਸਚਨ ਮਾਰਕ ਆ ਗਿਆ ਵੀ ਇਹ ਕਿਸ ਤਰ੍ਹਾਂ ਹੋ ਸਕਦਾ? ਕੁਝ ਪਲਾਂ ਲਈ ਤੈਨੂੰ ਅਨੁਭਵ ਹੋਇਆ ਕਿ ਮੈਂ ਹੈਗਾ। ਹਾਂ, ਹੁਣ ਹੈ ਅਹਮ ਬ੍ਰਹਮਾਸਮੀ। ਮੈਂ ਤੈਨੂੰ ਕਹਾਂ ਬ੍ਰਹਮ ਹੈ, ਬਸ ਬ੍ਰਹਮ ਹੈ।
ਪਤਾ ਨਹੀਂ ਨਾ? ਨਹੀਂ ਨਾ ਪਤਾ? ਬਿਲਕੁਲ ਠੀਕ ਆ। ਜੇ ਮੈਂ ਤੈਨੂੰ ਕਹਾਂ ਅਹਮ, ਤੇਰਾ ਅਹਮ ਹੈ, ਤੇਰਾ ਅਹਮ ਹੈ,
ਮੈਨੂੰ ਲੱਗਦਾ ਤਾਂ ਇਹ ਵੀ ਹੈ।
ਹੈ ਨਾ? ਹੈਗਾ ਨਾ? ਠੀਕ ਆ। ਜਿਹੜਾ ਹੈਗਾ ਹੈ ਨਾ, ਜਿਹੜਾ ਅਹਮ ਆ, ਜਿਹੜਾ ਹੈ ਆ, ਇਹ ਬ੍ਰਹਮ ਆਸਮੀ ਆ। ਜਿਹੜਾ ਤੂੰ ਹੁਣੇ ਆਪ ਹੀ ਕਿਹਾ ਕਿ ਹੈਗਾ ਏ, ਲੱਗਦਾ ਏ ਹੈਗਾ ਏ, ਆ ਜਿਹੜਾ ਹੈਗਾ ਏ, ਚਲੋ ਜੇ ਤੈਨੂੰ ਪਰ ਹੈ ਤੇ ਹੈਗਾ ਨਾ, ਭਾਵੇਂ ਲੱਗਦਾ ਹੈ ਪਰ ਹੈ ਤੇ ਹੈ ਨਾ। ਮੁਨਕਾਰ ਨਹੀਂ ਨਾ ਹੋ ਸਕਦੇ, ਕਿਉਂਕਿ ਜੇ ਮੁਨਕਾਰ ਆ ਤੇ ਮੁਨਕਾਰ ਵਾਸਤੇ ਵੀ ਪਹਿਲਾਂ ਇਹਦਾ ਹੋਣਾ ਜ਼ਰੂਰੀ ਆ। ਬ੍ਰਹਮ ਦਾ ਤੈਨੂੰ ਪਤਾ ਨਹੀਂ, ਕੋਈ ਗੱਲ ਨਹੀਂ, ਬਟ ਅਹਮ ਦਾ ਤੈਨੂੰ ਪਤਾ ਹੈ। ਹਾਂ, ਤੂੰ ਕਿਹਾ ਹਾਂ, ਕਿਸੇ ਹੱਦ ਤੱਕ ਤੂੰ ਕਿਹਾ ਹਾਂ ਅਹਮ ਹੈ। ਹੁਣ ਜਿਹੜਾ ਆ ਅਹਮ ਹੈ, ਬਸ ਆ ਅਹਮ, ਆ ਅਹਮ, ਆ ਅਹਮ ਬ੍ਰਹਮ ਆਸਮੀ, ਇਹ ਬ੍ਰਹਮ ਹੈ। ਇਹਨੂੰ ਕਹਿੰਦੇ ਨੇ ਡਾਇਰੈਕਟ ਪਾਥ। ਇਹ ਅਸ਼ਟਵਕਰ ਨੇ ਜਨਕ ਨੂੰ ਕਿਹਾ ਸੀ ਤੇ ਉਹਨੇ ਮੰਨ ਲਿਆ ਤੇ ਗਿਆਨ ਹੋ ਗਿਆ। ਸੁਣਿਆ, ਮੰਨਿਆ, ਮਨਨ ਕਰ ਲਿਆ। ਹੁਣ ਆ ਜਿਹੜੀ ਕਿ ਮੈਂ ਗੱਲ ਕਹੀ ਹੈ ਨਾ, ਇਹ ਬਲੀਫ ਨਹੀਂ ਗੀ, ਇਹਦੇ ਨਾਲ ਬਹਿ, ਇਹ ਤੇਰਾ ਐਕਸਪੀਰੀਅੰਸ ਆ। ਤੇਰਾ ਹੋਣਾ ਇੱਕ ਬਲੀਫ ਨਹੀਂ ਗੀ, ਤੇਰਾ ਹੋਣਾ ਇੱਕ ਐਕਸਪੀਰੀਅੰਸ ਆ। ਇਹਨੂੰ ਕਹਿੰਦੇ ਨੇ ਮਨਨ, ਮੰਨਿਆ ਏ। ਮੰਨਣ ਦਾ ਮਤਲਬ ਇੱਥੇ ਬਲੀਵ ਨਹੀਂ ਹੁੰਦਾ, ਮੰਨਣ ਦਾ ਮਤਲਬ ਹੁੰਦਾ ਐਕਸਪੀਰੀਅੰਸਡ, ਮਨਨ ਕਰਨਾ। ਸੁਣਿਆ, ਅਸ਼ਟਵਕਰ ਨੇ ਕਿਹਾ, ਰਾਜਾ ਮਹਾਰਾਜਾ ਜਨਕ ਨੇ ਸੁਣਿਆ, ਮਨਨ, ਉਹਨੇ ਉਸੇ ਵੇਲੇ ਜਾਣ ਲਿਆ, ਬਸ ਹੋ ਗਿਆ। ਇਹ ਹੈ Gyan Marg, ਡਾਇਰੈਕਟ ਪਾਥ। ਇੱਕ ਅੱਖ ਦੀ ਝਮਕ ਦੇ ਉੱਤੇ ਗਿਆਨ ਹੋਏਗਾ ਤਾਂ ਗਿਆਨ ਹੈ, ਜੇ ਨਹੀਂ ਹੋਇਆ ਤੇ ਉਹ ਅਗਿਆਨ ਹੈ। ਪੜ ਪੜ ਪੋਥੀ ਲੱਦੀਏ, ਪੜ ਪੜ ਪਾਈਏ ਪਾਰ। ਪੜਨ ਦੇ ਨਾਲ ਆਤਮ ਗਿਆਨ ਨਹੀਂ ਹੁੰਦਾ, ਬ੍ਰਹਮ ਗਿਆਨ ਨਹੀਂ ਹੁੰਦਾ, ਉਹ ਗਿਆਨ ਨਹੀਂ ਹੁੰਦਾ। रहता है जो आसमानों में, ਰੱਬ ਕਿੱਥੇ ਹੈ ਜੀ? ਅਸਮਾਨਾਂ 'ਚ। रहता है जो आसमानों में, वो खुदा मेरा नहीं, वो खुदा मेरा नहीं, मेरा खुदा कोई और है। लब हिलाता है बस बंदा, बोलता कोई और है। मैं नहीं कहता अनल हक कह रहा कोई और है। हाँ, पहचानो अपने आप को, बस आप ही तो आप हो। पहचानो अपने आप को, बस आप ही तो आप हो। मैं नहीं लेकिन हूं मैं, ये जानता कोई नहीं।
ये खबर किसी किसी को है, ये खबर किसी किसी को है कि बंदे में है खुदा। बस यही राज़ हस्ती है। ਰਾਜ਼ ਹਸਤੀ, ਹੋਣ ਦਾ ਰਾਜ਼, ਤੇਰੇ ਹੋਣ ਦਾ ਰਾਜ਼, ਇਹ ਆ ਰਾਜ਼, ਇਹ ਸਭ ਤੋਂ ਵੱਡਾ ਰਾਜ਼, ਤੇਰੇ ਹੋਣ ਦਾ ਰਾਜ਼। ਤੂੰ ਹੈਗਾ ਏ ਪਰ ਤੈਨੂੰ ਪਤਾ ਹੀ ਨਹੀਂ ਕਿ ਤੂੰ ਹੈਗਾ ਏ। ਜੋ ਤੂੰ ਨਹੀਂ ਗਾ ਤੂੰ ਉਹ ਬਣੀ ਬੈਠਾ, ਤੇ ਜੋ ਤੂੰ ਹੈ ਉਹ ਤੂੰ ਜਾਣਦਾ ਹੀ ਨਹੀਂ। ये खबर किसी किसी को है कि बंदे में है खुदा, बस यही राज़ हस्ती है, बुत परस्ती ही खुदा परस्ती है। जब खुद मैं खुद में गुम हुआ, जब खुद मैं खुद में गुम हुआ तो ये पता चला। ਔਰ ਇਹ ਉਹ ਪਤਾ ਏ ਜਿਹੜਾ ਇੱਕ ਅੱਖ ਦੀ ਚਮਕ ਤੇ ਪਤਾ ਲੱਗਦਾ ਏ। ਜਾਣ ਲਿਆ ਤੇ ਜਾਣ ਲਿਆ, ਨਹੀਂ ਜਾਣਿਆ ਤੇ ਨਹੀਂ ਜਾਣਿਆ। ਜਦੋਂ ਰਵਿਦਾਸ ਜੀ ਮਹਾਰਾਜ ਕੋਲ, ਗੁਰੂ ਰਵਿਦਾਸ ਮਹਾਰਾਜ ਕੋਲ ਜਦੋਂ ਰਾਜਾ ਆਇਆ ਸੀ, ਉਹਨੇ ਕਿਹਾ ਮੈਨੂੰ ਬ੍ਰਹਮ ਗਿਆਨ ਦਿਓ। ਤਾਂ ਉਹਨਾਂ ਨੂੰ ਲੰਬੀ ਚੌੜੀ ਸਾਖੀ ਆ, ਤਾਂ ਉਹਨਾਂ ਨੇ ਉਹਨੂੰ ਕਿਹਾ ਸੀ ਆ ਪੀ ਲਾ, ਤੇ ਉਹ ਪਾਣੀ ਪੀ ਲਾ, ਤੇ ਉਹ ਪਾਣੀ ਉਹ ਜਿਹ 'ਚ ਉਹ ਕਰ ਰਹੀ ਸੀ ਕੰਮ ਉਹ ਸੀ, ਤੇ ਉਹਨੇ ਆਖਿਆ ਵੀ ਯਾਰ ਇਹ ਕਿਸ ਤਰ੍ਹਾਂ ਗੰਦਾ ਏ। ਤਾਂ ਉਹਨੇ ਪ੍ਰਿਟੈਂਡ ਕੀਤਾ ਮੈਂ ਪੀ ਲਿਆ, ਪਰ ਉਹ ਚੋ ਗਿਆ ਥੱਲੇ। ਤਾਂ ਲੰਬੀ ਚੌੜੀ ਸਾਖੀ, ਉਹ ਨੌਕਰ ਸੀ, ਉਹਦੀ ਕੁੜੀ ਨੇ ਗਾੜੀ ਉਹਦੇ 'ਚ ਜਦੋਂ ਦਾਗ ਪੈ ਗਏ ਤਾਂ ਉਹਨੇ ਆਪਣੇ ਮੂੰਹ ਦੇ ਨਾਲ ਉਹਨੂੰ ਦਾਗ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਆਤਮ ਗਿਆਨ ਹੋ ਗਿਆ। ਤਾਂ ਫਿਰ ਜਦੋਂ ਉਹਨੂੰ ਪਤਾ ਲੱਗਾ ਤੇ ਦੁਬਾਰਾ ਗੁਰੂ ਰਵਿਦਾਸ ਮਹਾਰਾਜ ਕੋਲ ਗਏ ਤੇ ਪੁੱਛਿਆ ਕਿ ਮਹਾਰਾਜ ਮੇਰੇ ਕੋਲ ਗਲਤੀ ਹੋ ਗਈ। ਕਹਿੰਦਾ ਉਹ ਸਮਾਂ ਹੀ ਸੀ, ਉਹ ਪਲ ਸੀ, ਜਾਣ ਲਿਆ ਤੇ ਜਾਣ ਲਿਆ, ਨਹੀਂ ਜਾਣਿਆ ਤੇ ਨਾ ਜਾਣਿਆ। ਔਰ ਇੱਕ ਹੋਰ ਸਾਖੀ ਆਉਂਦੀ ਆ, ਜਦੋਂ ਗੁਰੂ ਰਵਿਦਾਸ ਜੀ ਕੋਲ ਗਈ ਆਪਣੀ ਮੀਰਾਂ ਗਈ ਆ, ਤਾਂ ਉਹ ਜਾ ਕੇ ਉਹਨੂੰ ਕਹਿੰਦੀ ਹੈ ਕਿ ਮੈਨੂੰ ਤੁਸੀਂ ਗਿਆਨ ਦਿਓ, ਜੋ ਜਿਸ ਤਰ੍ਹਾਂ ਹੁਣ ਗਿਆਨ ਦਾ ਦੂਜਾ ਅਨੁਭਵ, ਜਿਹੜਾ ਗਿਆਨ ਦਾ ਦੂਜਾ ਅੰਡਰਸਟੈਂਡਿੰਗ ਆ ਆਮ ਬੰਦੇ ਕੋਲ, ਤੇ ਉਸ ਭਾਵਨਾ ਨਾਲ ਗਈ, ਮੈਨੂੰ ਦੱਸੋ।
ਓਕੇ। ਹਾਂਜੀ।
ਕਹਿੰਦੀ ਵੀ ਮੈਂ ਕਿਹੜਾ ਪੰਡਤ ਹਾਂ, ਮੈਂ ਕਿਹੜਾ ਵਿਦਵਾਨ ਹਾਂ, ਤੇ ਮੈਂ ਜੇ ਤੈਨੂੰ ਗਿਆਨ ਚਾਹੀਦਾ ਵਾ ਤੇ ਤੈਨੂੰ ਵਿਦਿਆ ਚਾਹੀਦੀ ਤੇ ਤੂੰ ਤੁਲਸੀਦਾਸ ਕੋਲ ਚੱਲ ਜਾ, ਮੈਂ ਤੈਨੂੰ ਕੀ ਸਮਝਾ ਸਕਦਾ।
ਹਾਂਜੀ।
ਕਿਉਂਕਿ ਰਵਿਦਾਸ ਮਹਾਰਾਜ ਨੂੰ ਜਦੋਂ ਗਿਆਨ ਹੋਇਆ ਸੀ ਤੇ ਇਸ ਤਰ੍ਹਾਂ ਹੀ ਹੋਇਆ ਸੀ, ਉਹਨਾਂ ਨੇ ਕੋਈ ਪੋਥੀਆਂ ਜਾਂ ਕੋਈ ਗ੍ਰੰਥ ਨਹੀਂ ਸੀ ਪੜ੍ਹੇ। ਹਾਂ, ਜਿਵੇਂ ਕਬੀਰ ਜੀ ਕਹਿੰਦੇ ਨਾ, ਤੂੰ ਬੋਲੇ ਕਾਗਜ਼ ਕੀ ਪੇਖੀ, ਮੈਂ ਬੋਲੂੰ ਆਂਖੋਂ ਕੀ ਪੇਖੀ। ਉਹਨਾਂ ਦੇਖ ਲਿਆ ਸੀ, ਮੈਂ ਦੇਖਿਓ ਰੀ ਮੋਹਨ, ਦੇਖਿਆ ਸੀ, ਠੀਕ, ਤੋ ਗਿਆਨ ਨੂੰ ਦੇਖਿਆ ਸੀ। ਤੋ ਉਹ ਹਜੇ ਗੱਲ ਕਰ ਰਹੇ ਨੇ ਤੇ ਉਹਨਾਂ ਆਖਿਆ ਵੀ ਆ ਮੇਰੀ ਆ ਰੰਗ ਪਾਇਆ ਹੋਇਆ ਸੀ ਬਰਤਨ ਦੇ ਵਿੱਚ ਤੇ ਉਹ ਚੁੱਕ ਰਹੀ ਸੀ, ਤੇ ਮੀਰਾ ਨੇ ਜਦੋਂ ਇਹ ਸਵਾਲ ਕੀਤਾ ਨਾ ਕਿ ਮੈਨੂੰ ਵੀ ਵਿਦਿਆ ਦਿਓ ਜਾਂ ਜੋ ਵੀ, ਤਾਂ ਉਹ ਕਹਿ ਰਹੇ ਸੀ ਵੀ ਤੂੰ ਤੁਲਸੀਦਾਸ ਕੋਲ ਚੱਲ ਜਾ, ਮੈਂ ਤੈਨੂੰ ਕੀ ਦੇ ਸਕਦਾ ਵਿਦਿਆ। ਤੇ ਨਾਲ ਉਹ ਉਹਨਾਂ ਚੁੱਕਿਆ ਹੋਇਆ ਸੀ ਉਹ ਰੰਗ ਦਾ ਬਾਟਾ, ਤਾਂ ਉਹਨਾਂ ਵੇਖਿਆ ਵੀ ਮੈਂ ਇਹਦੀ ਹੈਲਪ ਕਰਦਾ, ਬਚਨ ਕਰਦਿਆਂ ਕਰਦਿਆਂ ਹੀ ਉਹਨੇ ਫੜਿਆ ਬਾਟਾ ਤੇ ਉਹ ਬਾਟਾ ਨਾ ਡੁੱਲ ਗਿਆ ਤੇ ਮੀਰਾ ਦੀ ਚਿੱਟੀ ਸਾੜੀ ਦੇ ਉੱਤੇ ਰੰਗ ਪੈ ਗਿਆ। ਤੇ ਰਵਿਦਾਸ ਜੀ ਕਹਿੰਦੇ, ਮੀਰਾ ਤੂੰ ਤਾਂ ਰੰਗੀ ਗਈ। ਬਸ ਰੰਗੀ ਗਈ। ਮੀਰਾ ਨੱਚਣ ਲੱਗ ਪਈ ਤੇ ਮੈਂ ਰੰਗੀ ਗਈ। ਬਸ ਆਹ ਗਿਆਨ ਬਸ ਇਸ ਤਰ੍ਹਾਂ ਹੁੰਦਾ ਹੈ। ਫੜ ਲਿਆ ਫੜ ਲਿਆ, ਨਹੀਂ ਫੜ ਲਿਆ ਤਾਂ 84 ਲੱਖ ਜੂਨਾਂ। ਇਹ ਹੁੰਦਾ ਗਿਆਨ।
ਪਰ ਮਹਾਰਾਜ ਹੁਣ ਸੌਰੀ, ਮੇਰਾ ਉਹੀ ਮਤਲਬ ਜਿਹੜਾ ਮੇਰਾ ਮਨ ਆ ਹੁਣ ਇੱਦਾਂ ਇਸ ਟਾਈਮ ਵੀ ਮਨ ਉਹਨੂੰ ਫੜਨ ਦੀ ਕੋਸ਼ਿਸ਼ ਕਰਦਾ ਵੀ ਉਹਨੂੰ ਅੰਡਰਸਟੈਂਡ ਜਿਹਾ।
ਹਾਂ, ਹਾਂ, ਨਹੀਂ ਆ ਨਹੀਂ ਆ, ਫਿਰ ਤੂੰ ਦੂਜੀ ਪਲਕ ਚ ਆ ਗਿਆ ਨਾ।
ਯਾ।
ਮਨ ਮਾਨਿਆ, ਮਨ ਮਾਨਿਆ ਤੋਂ ਹਰ ਜਾਣਿਆ। ਬਸ ਆਹ ਗੱਲ ਆ, ਇਹਨੂੰ ਫੜਨਾ ਨਹੀਂਗਾ। ਇਹੀ ਸੰਸਾਰ ਆ ਗਿਆ ਤੁਹਾਡੇ ਕੋਲ। ਸੰਸਾਰ ਫੜਦਾ ਏ, ਬ੍ਰਹਮ ਛੱਡਦਾ ਏ।
ਯਾ।
ਜਿਸ ਰੁੱਖ ਨਾਲ, ਜਿਸ ਤਰੀਕੇ ਨਾਲ ਤੁਸੀਂ ਰੱਬ ਸੰਸਾਰ ਨੂੰ ਫੜ ਰਹੇ ਜੇ ਤੇ ਪ੍ਰੋਗਰੈਸ ਕਰ ਰਹੇ ਜੇ, ਉਹੀ ਤਰੀਕਾ ਤੁਸੀਂ ਰੱਬ ਨੂੰ ਫੜ ਕੇ ਪ੍ਰੋਗਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਜੇ, ਤਾਂ ਰੱਬ ਫੜਿਆ ਨਹੀਂ ਜਾਂਦਾ। ਰੱਬ ਨੂੰ ਪਾਉਣ ਵਾਸਤੇ ਛੱਡਿਆ ਜਾਂਦਾ ਹੈ ਸਾਰਾ ਕੁਝ। ਤਾਂ ਆਹ ਜਿਹੜਾ ਫੜਨ ਦੀ ਕਿ ਮੈਂ ਇਹਨੂੰ ਫੜਾਂ, ਜਿਸ ਤਰ੍ਹਾਂ ਤੁਸੀਂ ਸੰਸਾਰ ਦੀ ਵਿੱਦਿਆ ਨੂੰ ਜਾਂ ਇਨਫੋਰਮੇਸ਼ਨ ਨੂੰ ਫੜਦੇ ਜੇ, ਉਸ ਤਰ੍ਹਾਂ ਹੀ ਨਹੀਂ ਫੜਿਆ ਜਾਂਦਾ। ਇਹ ਜਿਹੜਾ ਫੜਨ ਦਾ ਤਰੀਕਾ, ਇਹਨੂੰ ਤੁਸੀਂ ਕਹਿ ਲਓ ਗੁਰਪ੍ਰਸਾਦ ਹੈ। ਹਾਂ, ਕਈਆਂ ਜਾਗਦੀਆਂ ਦੇ ਰੈਣ ਭਾਗ ਸੁੱਤੇ। ਤੁਸੀਂ ਕਿਹਾ ਵੀ ਸਾਰੇ ਸਾਰੀ ਰਾਤ ਬਾਣੀ ਪੜ੍ਹਦੇ ਆ ਉਹ ਸਾਧਕ ਜਿਹੜੇ ਫਲਾਣੀ ਸੰਸਥਾ ਦੇ, ਸਾਰੇ ਸਾਰੇ ਇੰਨੀ ਤਪੱਸਿਆ ਕਰਦੇ ਆ, ਆਪਣੇ ਆਪ ਨੂੰ ਗਿਣਦੇ ਆ, ਕਿਉਂਕਿ ਕਈਆਂ ਜਾਗਦੀਆਂ ਦੇ ਰੈਣ ਭਾਗ ਸੁੱਤੇ ਤੇ ਕਿਤੇ ਭਾਗ ਲਾਉਂਦਾ ਪਈਆਂ ਸੁੱਤੀਆਂ ਨੂੰ, ਕਈ ਚੁੰਮਦੀਆਂ ਸਿਰ ਦਾ ਤਾਜ ਤੇਰਾ ਤੇ ਕਈ ਲੋਚਣ ਤੇਰੀਆਂ ਜੁੱਤੀਆਂ ਨੂੰ, ਤੇ ਬੁੱਲੇ ਸ਼ਾਹ ਜਿਨ੍ਹਾਂ ਤੇ ਨਦਰ ਕਰਮ ਹੋਵੇ ਹੱਥ ਫੜ ਕੇ ਵਿੱਚ ਬਿਸ਼ਤਾਂ ਵਾੜ ਦੇਵੇ ਕੁੱਤੀਆਂ ਨੂੰ। ਇੱਥੇ ਗੁਰਪ੍ਰਸਾਦ ਆ ਜਾਂਦਾ ਹੈ, ਇੱਥੇ ਗੁਰਪ੍ਰਸਾਦ ਆ ਜਾਂਦਾ ਹੈ। ਸਿੱਧੀ ਗੱਲ ਆ, ਪਰ ਸਮਝਦਾ ਉਹ ਆ ਜਿਹਦੇ ਤੇ ਉਹਦੀ ਰਹਿਮਤ ਹੋ ਜਾਏ। ਬਸ ਇਸ ਤਰ੍ਹਾਂ ਹੀ ਆ। ਉਹ ਗੁਰੂ ਨੇ ਰੰਗ ਫੜਿਆ ਤੇ ਉਹ ਡੁੱਲ ਗਿਆ ਤੇ ਗੁਰੂ ਨੇ ਕਹਿ ਤਿਆ, ਮੀਰਾ ਤੂੰ ਤੇ ਰੰਗੀ ਗਈ। ਬਸ ਉਹ ਰੰਗੀ ਗਈ, ਫਿਰ ਮੀਰਾ ਮੀਰਾ ਹੋ ਗਈ। ਬਸ ਆ ਗੱਲਾਂ। ਗੱਲ ਇੱਕ ਨੁਕਤੇ ਵਿੱਚ ਮੁੱਕਦੀ ਏ, ਬਸ ਆਹ ਉਹ ਨੁਕਤਾ ਏ, ਇੱਕ ਨੁਕਤੇ ਵਿੱਚ। ਮੁਸਲਮਾਨ ਸਾੜਨ ਤੋਂ ਡਰਦੇ, ਮੁਸਲਮਾਨ ਸਾੜਨ ਤੋਂ ਡਰਦੇ, ਹਿੰਦੂ ਡਰਦੇ ਗੌਰ। ਕਿਉਂ? ਕਿਉਂਕਿ ਤਨ ਸਮਝਿਆ ਹੋਇਆ ਹੈ। ਉਹ ਸਮਝਦੇ ਕਿ ਜੇ ਸਾੜੇ ਗਏ ਤੇ ਜੰਨਤ ਨਹੀਂ ਮਿਲਣੀ। ਮੁਸਲਮਾਨ ਕਿਉਂਕਿ ਹਜੇ ਅਸੀਂ ਜੋ ਧਾਰਮਿਕ ਸਮਾਜ ਹੈ ਆਪਣੇ ਆਪ ਨੂੰ ਤਨ ਸਮਝੀ ਬੈਠਾ ਹੈ, ਉਹ ਧਰਮ ਨੂੰ ਕੇਵਲ ਤਨ ਦੇ ਲੈਵਲ ਤੇ ਅਨੁਭਵ ਕੀਤਾ ਹੋਇਆ ਹੈ। ਮੁਸਲਮਾਨ ਸਾੜਨ ਤੋਂ ਡਰਦੇ, ਹਿੰਦੂ ਡਰਦੇ ਗੌਰ। ਰਾਮਦਾਸ ਕਿਤੇ ਫਤਿਹ ਮੁਹੰਮਦ, ਕਿਤੇ ਰਾਮ ਦੇ ਦਾਸ ਨੇ ਤੇ ਕਿਤੇ ਫਤਿਹ ਮੁਹੰਮਦ। ਇਹ ਦੁਨੀਆ ਦੇ ਸ਼ੋਰ। ਮੁੱਕ ਗਿਆ ਦੋਵਾਂ ਦਾ ਝਗੜਾ, ਨਿਕਲ ਪਿਆ ਕੋਈ ਹੋਰ। ਇਹ ਹੋਰ ਦੀ ਗੱਲ ਚੱਲਣ ਡਈ ਆ। ਉਹ ਖੁਦਾ ਮੇਰਾ ਨਹੀਂ, ਮੇਰਾ ਖੁਦਾ ਕੋਈ ਔਰ ਹੈ। ਇਹ ਆਸ਼ਕਾਂ ਦਾ, ਇਹ ਭਗਤਾਂ ਦਾ, ਇਹ ਗਿਆਨੀਆਂ ਦਾ, ਇਹ ਰੱਬ ਉਹਦੀ ਗੱਲ ਮੈਂ ਕਰ ਰਿਹਾ। ਤੋਤਾ ਇੱਕੋ ਜਾਤ ਹੈ, ਤੋਤਾ ਇੱਕੋ ਜਾਤ ਹੈ, ਮੀਆਂ ਮਿੱਠੂ ਤੇ ਗੰਗਾ ਰਾਮ। ਤੋਤੇ ਦੀ ਜਾਤ ਇੱਕ ਆ, ਇੱਕੋ ਤਰ੍ਹਾਂ ਦਾ ਏ, ਪਰ ਮੁਸਲਮਾਨ ਦੇ ਘਰ ਮੀਆਂ ਮਿੱਠੂ ਤੇ ਹਿੰਦੂ ਦੇ ਘਰ ਗੰਗਾ ਰਾਮ, ਪਰ ਹੈ ਤੇ ਇੱਕ ਆ। ਹੁਣ ਅੱਗੇ ਸੁਣਿਓ। ਤੋਤਾ ਇੱਕੋ ਜਾਤ ਹੈ, ਮੀਆਂ ਮਿੱਠੂ ਤੇ ਗੰਗਾ ਰਾਮ। ਮੀਆਂ ਮਿੱਠੂ ਪੜ੍ਹੇ ਕਲਮਾ ਨਬੀ ਦਾ। ਮੁਸਲਮਾਨਾਂ ਦੇ ਘਰ ਜਿਹੜਾ ਹੁੰਦਾ ਲਾ ਇਲਾਹਾ ਇল্লাল্ਲਾਹ, ਮੀਆਂ ਮਿੱਠੂ ਪੜ੍ਹੇ ਕਲਮਾ ਨਬੀ ਦਾ ਤੇ ਗੰਗਾ ਰਾਮ ਬੋਲੇ ਰਾਮ ਰਾਮ। ਬੁੱਲੇ ਸ਼ਾਹ ਜਦ ਪਿੰਜਰਾ ਛੁੱਟਿਆ, ਜਦ ਤੱਕ ਪਿੰਜਰੇ 'ਚ ਆ, ਬੁੱਲੇ ਸ਼ਾਹ ਜਦ ਪਿੰਜਰਾ ਛੁੱਟਿਆ, ਕੀ ਮੌਲਾ ਕੀ ਰਾਮ। ਜਦੋਂ ਪਿੰਜਰਾ ਛੁੱਟ ਗਿਆ ਤੇ ਉੱਡ ਕੇ ਚਲ ਗਿਆ, ਜੰਗਲ 'ਚ ਚਲ ਗਿਆ, ਤੇ ਨਾ ਕਲਮਾ ਰਹਿ ਗਿਆ ਤੇ ਨਾ ਰਾਮ ਰਾਮ ਰਹਿ ਗਿਆ। ਤੋ ਇਹ ਚੀਜ਼ਾਂ ਤਦ ਤੱਕ ਹੀ ਹਨ ਜਦ ਤੱਕ ਅਸੀਂ ਪਿੰਜਰੇ ਦੇ ਵਿੱਚ ਹਾਂ। ਬੜੀ ਹੀ ਆਤਮ ਤੱਤ ਦੀ ਗੱਲ ਆ।